ਹਰਿਆਣੇ ਦਾ ਸ਼ਹਿਰ ਪਾਣੀਪਤ, ਜਿੱਥੇ ਇਤਿਹਾਸ ਦੀਆਂ ਮਹਾਨ ਲੜਾਈਆਂ 1526, 1556 ਤੇ 1761 ਦੇ ਵਿੱਚ ਲੜੀਆਂ ਗਈਆਂ। ਇਹ ਨੇ ਪਾਣੀਪਤ ਦੀਆਂ ਲੜਾਈਆਂ। ਇਹ ਪਾਣੀਪਤ ਦਿੱਲੀ ਤੋਂ ਮਹਿਜ਼ 90 ਕਿਲੋਮੀਟਰ ਦੀ ਦੂਰੀ ਤੇ ਆ ਤੇ ਜਮਨਾ ਦਰਿਆ ਦੇ ਨੇੜੇ ਸਥਿਤ ਹੈ। ਇਹਨਾਂ ਪਾਣੀਪਤ ਦੇ ਯੁੱਧਾਂ ਦੇ ਨਾਲ ਭਾਰਤ ਦੇ ਇਤਿਹਾਸ ਦੇ ਵਿੱਚ ਬੜੇ ਅਹਿਮ ਮੋੜ ਆਏ। ਪਾਣੀਪਤ ਦੀ ਪਹਿਲੀ ਲੜਾਈ। ਪਾਣੀਪਤ ਦੀ ਪਹਿਲੀ ਲੜਾਈ 1526 ਈਸਵੀ ਦੇ ਵਿੱਚ ਇਬਰਾਹਿਮ ਲੋਧੀ ਅਤੇ ਕਾਬਲ ਦੇ ਸ਼ਾਸਕ ਬਾਬਰ ਦੇ ਦਰਮਿਆਨ ਲੜੀ, ਜਿਸ ਦੇ ਵਿੱਚੋਂ ਬਾਬਰ ਨੇ ਜਿੱਤ ਪ੍ਰਾਪਤ ਕੀਤੀ। ਇਸ ਪਾਣੀਪਤ ਦੀ ਪਹਿਲੀ ਲੜਾਈ ਦਾ ਸਿੱਟਾ ਇਹ ਨਿਕਲਿਆ ਕਿ ਦਿੱਲੀ ਸਲਤਨਤ ਦਾ ਅੰਤ ਹੋ ਗਿਆ ਤੇ ਮੁਗਲ ਸਾਮਰਾਜ ਦੀ ਸਥਾਪਨਾ ਹੋਈ। ਪਾਣੀਪਤ ਦੀ ਦੂਜੀ ਲੜਾਈ ਅਕਬਰ ਤੇ ਹੇਮੂ ਦੇ ਵਿਚਕਾਰ 1556 ਦੇ ਵਿੱਚ ਹੋਈ। ਹਿਮਾਯੂ ਦੇ ਪੁੱਤਰ ਅਕਬਰ ਉਸ ਸਮੇਂ 13 ਸਾਲ ਦੇ ਸਨ ਤੇ ਉਹਨਾਂ ਦਾ ਯੁੱਧ ਹੇਮਚੰਦਰਾ ਵਿਕਰਮਾਦਿੱਤਿਆ ਦੇ ਨਾਲ ਹੋਇਆ, ਜਿਨ੍ਹਾਂ ਨੂੰ ਹੇਮੂ ਵਜੋਂ ਜਾਣਿਆ ਜਾਂਦਾ। ਇਸ ਯੁੱਧ ਦੇ ਵਿੱਚ ਅਕਬਰ ਦੀ ਜਿੱਤ ਹੋਈ, ਜਿਸ ਦੇ ਨਾਲ ਮੁਗਲ ਸਾਮਰਾਜ ਭਾਰਤ ਦੇ ਵਿੱਚ ਹੋਰ ਸਟਰੋਂਗ ਹੋਇਆ, ਤਾਕਤਵਰ ਹੋਇਆ। ਤੇ ਪਾਣੀਪਤ ਦੀ ਤੀਜੀ ਲੜਾਈ। ਪਾਣੀਪਤ ਦੀ ਤੀਜੀ ਲੜਾਈ 1761 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਤੇ ਮਰਾਠਿਆਂ ਦੇ ਵਿਚਕਾਰ ਹੋਈ। ਇਸ ਲੜਾਈ ਦੇ ਵਿੱਚ ਪੇਸ਼ਵਾ ਬਾਲਾਜੀ ਬਾਜੀ ਰਾਓ ਦੀ ਸੈਨਾ ਦੀ ਅਗਵਾਈ ਉਹਨਾਂ ਦੇ ਸੈਨਾਪਤੀ ਸਦਾ ਸ਼ਿਵ ਰਾਓ ਜੀ ਵੱਲੋਂ ਕੀਤੀ ਗਈ। ਇਸ ਲੜਾਈ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਮਰਾਠਿਆਂ ਨੂੰ ਹਰਾਇਆ। ਮਰਾਠਿਆਂ ਦੀ ਹੋਈ ਹਾਰ ਦੇ ਕਾਰਨ ਭਾਰਤ ਦੇ ਵਿੱਚ ਸ਼ਕਤੀ ਦਾ ਸੰਤੁਲਨ ਵਿਗੜ ਗਿਆ, ਜਿਸ ਦਾ ਫਾਇਦਾ ਅੰਗਰੇਜ਼ਾਂ ਨੇ ਉਠਾਇਆ ਤੇ ਹੌਲੀ-ਹੌਲੀ ਭਾਰਤ ਦੇ ਵਿੱਚ ਆਪਣਾ ਰਾਜ ਸਥਾਪਿਤ ਕੀਤਾ।